ਦਾਸ ਪ੍ਰਗਟ ਸਿੰਘ ਗਾਗਾ, ਹਲਕਾ ਇੰਚਾਰਜ ਲਹਿਰਾ ਗਾਗਾ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ। ਅੱਜ ਅਸੀਂ ਜਿਹੜਾ ਆਪਣਾ ਹਸਪੀਟਲ ਹੈ ਮੂਨਕ ਵਾਲਾ, ਇਹਨੂੰ ਸਰਕਾਰ ਠੇਕੇ ਤੇ ਦੇਣ ਜਾ ਰਹੀ ਹੈ। ਇੱਥੋਂ ਚੰਡੀਗੜ੍ਹ ਤੋਂ ਆ ਕੇ ਟੀਮ ਇੱਥੇ ਸਰਵੇ ਵੀ ਕਰ ਗਈ ਤੇ ਅਖਬਾਰਾਂ ਦੇ ਵਿੱਚ ਖਬਰਾਂ ਵੀ ਲੱਗੀਆਂ। ਅਸੀਂ ਇਹਦੇ ਸੰਬੰਧ 'ਚ ਆਏ ਹਾਂ, ਇੱਥੇ ਪਤਾ ਕਰਨ ਆਏ ਸੀ ਵੀ ਇਹ ਸੱਚਾਈ ਹੈ, ਤਾਂ ਅੰਦਰੋਂ ਸਾਨੂੰ ਪਤਾ ਲੱਗਿਆ ਵੀ ਇਹਦੀ ਸਰਵੇ ਜਿਹੜਾ ਹੋ ਗਿਆ, ਇਹਦਾ ਪ੍ਰੋਸੈਸ ਹੈ ਪ੍ਰਾਈਵੇਟ ਹੱਥਾਂ ਦੇਣ ਵਾਸਤੇ ਚੱਲ ਰਿਹਾ। ਜਦੋਂ ਕਿ ਆਪਣੇ ਇਸ ਇਲਾਕੇ ਦੇ ਵਿੱਚ ਆਪਣਾ ਪਛੜਿਆ ਏਰੀਆ ਹੈ, ਅੱਸੀ ਪਚਾਸੀ ਪਿੰਡ ਲੱਗਦੇ ਨੇ ਤੇ ਇਸ ਹਸਪੀਟਲ ਦਾ ਜਿਹੜਾ ਬਹੁਤ ਹੀ ਜ਼ਿਆਦਾ ਇਹ ਲੋਕਾਂ ਨੂੰ ਫਾਇਦਾ ਹੈ। ਇੱਥੇ ਡਾਕਟਰ ਪੂਰੇ ਕਰਨ ਦੀ ਬਜਾਏ, ਸਟਾਫ ਪੂਰਾ ਕਰਨ ਦੀ ਬਜਾਏ ਇਹਨੂੰ ਬਲਕਿ ਪ੍ਰਾਈਵੇਟ ਹੱਥਾਂ ਦੇ ਵਿੱਚ ਦੇਣ ਜਾ ਰਹੇ ਨੇ। ਅਸੀਂ ਇਹਦਾ ਵਿਰੋਧ ਕਰਦੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਨਾਲ ਮੀਟਿੰਗ ਕਰਕੇ ਕੋਈ ਇੱਥੇ ਵੱਡੇ ਇਕੱਠ ਦੀ ਹੈ ਜਿਹੜੀ ਉਹ ਉਹ ਵੀ ਕਾਲ ਵੀ ਅਸੀਂ ਇੱਥੇ ਦੇਵਾਂਗੇ। ਆਪਣਾ ਹਲਕਾ ਜਿਹੜਾ ਪਹਿਲਾਂ ਹੀ ਪਛੜਿਆ, ਇੱਥੇ ਘੱਗਰ ਦੀ ਮਾਰ ਹਰਿਆਣੇ ਦੇ ਨਾਲ ਲੱਗਦਾ ਹੈ, ਇਹਦੇ ਕਰਕੇ ਹੋਰ ਬਹੁਤ ਜ਼ਿਆਦਾ ਮਾਰਾਂ ਨੇ। ਲੋਕ ਪਹਿਲਾਂ ਹੀ ਵਿਚਾਰੇ ਗਰੀਬ ਨੇ। ਜੇ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਜਾਂਦੇ ਆਪਾਂ ਤਾਂ ਉੱਥੇ ਬਹੁਤ ਜ਼ਿਆਦਾ ਜਿਹੜੀ ਉਹ ਲੁੱਟ ਹੁੰਦੀ ਹੈ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ। ਇਸ ਕਰਕੇ ਇਹ ਜੇ ਪ੍ਰਾਈਵੇਟ ਹੁੰਦਾ ਤਾਂ ਆਪਣੇ ਹਲਕੇ ਨੂੰ ਖਾਸ ਕਰਕੇ ਬਹੁਤ ਵੱਡਾ ਜਿਹੜਾ ਉਹ ਨੁਕਸਾਨ ਹੋਣਾ ਹੈ। ਸਰਕਾਰ ਪ੍ਰਾਈਵੇਟ ਦੀ ਜਗ੍ਹਾ 'ਤੇ ਉਰੇ ਡਾਕਟਰ ਨੇ ਜਿਹੜੇ ਉਹ ਪੂਰੇ ਕਰੇ ਤਾਂ ਕਿ ਲੋਕਾਂ ਦੇ ਸਾਰੇ ਇਲਾਜ ਨੇ ਜਿਹੜੇ ਇੱਥੇ ਹੋ ਸਕਣ। ਪਹਿਲਾਂ ਵੀ ਸਰਕਾਰਾਂ ਨੇ ਜਿਹੜੀਆਂ, ਕੋਈ ਵੀ ਸਰਕਾਰ ਆਵੇ ਉਹ ਆਪਣੇ ਪੰਜਾਬ ਨੂੰ ਖਤਮ ਹੀ ਕਰਦੀ ਹੈ। ਤਕਰੀਬਨ ਹਰੇਕ ਸਰਕਾਰ ਕੋਈ ਨਾ ਕੋਈ ਨਵਾਂ ਪੰਗਾ ਕਰਕੇ ਜਾਂਦੀ ਹੈ। ਜਿਵੇਂ ਹੁਣ ਆਪਣੀ ਆਪ ਦੀ ਸਰਕਾਰ ਬਦਲਾਅ ਦੇ ਕਰਕੇ ਇਹਨਾਂ ਸਰਕਾਰ ਨੂੰ ਲਿਆਂਦਾ ਸੀ, ਇਹ ਮਤਲਬ ਸੈਂਟਰ ਨੂੰ ਉਲਾਂਭੇ ਦਿੰਦੇ ਸੀ ਇਹਨਾਂ ਨੇ ਜੀ, ਕਾਰਪੋਰੇਟ ਘਰਾਣਿਆਂ ਨੂੰ ਆਹ ਦੇਤਾ, ਉਹ ਦੇਤਾ, ਗੱਡੀ ਬ- ਲੈ ਆਪਣਾ ਰੇਲਵੇ ਵੇਚਤਾ ਜਾਂ ਹਵਾਈ ਅੱਡਾ ਵੇਚਤਾ। ਇਹ ਹੁਣ ਆਪ ਹੀ ਉਹਨਾਂ ਦੇ ਕਦਮਾਂ ਤੇ ਚੱਲ ਕੇ ਆਪਣੇ ਜਿਹੜੇ ਪੰਜਾਬ ਦੇ ਚਾਰ ਹਸ ਹਸਪੀਟਲ ਨੇ ਉਹ ਇਹਨਾਂ ਨੂੰ ਪ੍ਰਾਈਵੇਟ ਕਰਨ ਜਾ ਰਹੀ ਹੈ, ਜਿਵੇਂ ਮੂਨਕ ਹੋ ਗਿਆ, ਰਾਜਪੁਰਾ, ਮੋਗਾ ਤੇ ਫਿਰੋਜ਼ਪੁਰ।
ਇੱਕ ਜਥੇਦਾਰ ਜੀ, ਬਾਕੀ ਹਸਪੀਟਲਾਂ ਦੇ ਵਿੱਚ ਵੀ ਤੁਸੀਂ ਜਾ ਕੇ ਆਏ ਹੋ, ਜਿਵੇਂ ਕਿ ਇਹਨਾਂ ਨੇ ਲੈਟਰ ਦਿਖਾਇਆ ਜਾਂ ਕਿਹਾ ਬੋਲਿਆ, ਉੱਥੇ ਉਹਨਾਂ ਨੇ ਵੀ
ਨਾ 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 ਉੱਥੇ ਨਹੀਂ ਅਸੀਂ ਜਾ ਕੇ, ਸਾਨੂੰ ਇਹਦਾ ਪਤਾ ਲੱਗੇ ਸੀ ਆਪਣੇ ਹਲਕੇ 'ਚ ਪੈਂਦਾ ਸੀ, ਇਸ ਕਰਕੇ ਅਸੀਂ ਉਰੇ ਆਏ ਹਾਂ। ਹਸਪਤਾਲਾਂ ਸਾਰਿਆਂ ਦੀ ਬੁਰਾ ਹਾਲ ਹੈ।
ਡਾਕਟਰ ਕਿਤੇ ਵੀ ਨਹੀਂ ਪੂਰੇ ਹੈਗੇ। ਸਾਰੇ ਜਿੰਨੇ ਵੀ ਹਸਪਤਾਲ, ਇੱਕ ਰੈਫਰ ਹਸਪਤਾਲ ਬਣ ਕੇ ਰਹਿ ਗਏ। ਕੋਈ ਸੰਗਰੂਰ ਵਗ ਜਾਂਦਾ, ਕੋਈ ਪਟ- ਚੰਡੀਗੜ੍ਹ ਵਗ ਜਾਂਦਾ, ਕੋਈ ਟੋਹਾਣੇ ਵਗ ਜਾਂਦਾ, ਕਿਤੇ ਵਗ ਜਾਂਦਾ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ, ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਇਹ ਸਰ ਹਸਪਤਾਲ ਹੈ ਜਿਹੜਾ ਸਰਕਾਰੀ ਰਹਿਣ ਦਿੱਤਾ ਜਾਵੇ, ਇਹ ਲੋਕਾਂ ਦੀਆਂ ਜਿਹੜੀਆਂ ਭਾਵਨਾਵਾਂ ਨਾਲ ਨਾ ਖੇਡਿਆ ਜਾਵੇ। ਇਹ ਲੋਕ ਨੇ ਪਹਿਲੀ ਬਹੁਤ ਜ਼ਿਆਦਾ ਕਮਜ਼ੋਰ ਨੇ। ਇੱਥੇ ਬੰਦਾ ਜੇ ਡਾਕਟਰ ਪੂਰੇ ਹੋਣ, ਆਪਦੇ ਬੱਚਿਆਂ, ਆਪਦੇ ਪਰਿਵਾਰ ਦਾ ਹੋਰ ਇੱਥੇ ਇਲਾਜ ਕਰਵਾ ਸਕਦੇ ਨੇ, ਪ੍ਰਾਈਵੇਟ ਹੱਥਾਂ ਤੋਂ ਬਚ ਸਕਦੇ ਨੇ। ਅਸੀਂ ਦੁਬਾਰਾ ਫੇਰ ਮੰਗ ਕਰਦੇ ਹਾਂ ਸਰਕਾਰ ਤੋਂ ਵੀ ਇਹਨੂੰ ਸਰਕਾਰੀ ਰਹਿਣ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।